ਅੱਗੇ ਤਾਂ ਭਾਈ ਮਿਲਣ ਆਉਂਦੇ ਭੈਣਾਂ ਨੂੰ, ਪਿਆਰ ਨਾਲ ਸੰਧਾਰਾ ਦੇ ਕੇ ਜਾਣਾ, ਪਿਆਰ ਨਾਲ ਮਿਲ ਕੇ ਜਾਣਾ। ਹੁਣ ਦੇ ਭਰਾ ਕੋਲੋਂ ਮੁੜ ਆਉਂਦੇ ਆ। ਕਲਯੁੱਗ ਆ। ਲੈ ਸੁਣੋ। ਠੰਡੇ ਠੰਡੇ ਆਜੀਂ ਵੀਰ ਨਾ ਧੁੱਪ ਕਹਿਰ ਦੀ ਤੇ ਪਰੜੀ ਨਹਿਰ ਦੀ। ਠੰਡੇ ਠੰਡੇ ਆਜੀਂ ਵੀਰ ਨਾ ਧੁੱਪ ਕਹਿਰ ਦੀ ਤੇ ਪਰੜੀ ਨਹਿਰ ਦੀ। ਅੱਗੇ ਤਾਂ ਭਰਾ ਭੈਣਾਂ ਨੂੰ ਪੈਣ ਜੀ ਆਂਦੇ, ਹੁਣ ਕਿਉਂ ਆਂਦੇ ਨਹੀਂ? ਵੇ ਕਲਯੁੱਗ ਦੇ ਲੋਕੋ, ਕਿੱਥੋਂ ਪਾਲੋ ਮੀਂਹ? ਵੇ ਕਲਯੁੱਗ ਦੇ ਲੋਕੋ, ਕਿੱਥੋਂ ਪਾਲੋ ਮੀਂਹ? ਵੇ ਕਲਯੁੱਗ ਦੇ ਲੋਕੋ। ਅੱਗੇ ਤਾਂ ਭੈਣਾਂ ਨੂੰ ਭਾਈ ਲੈਣ ਆਉਂਦੇ, ਹੁਣ ਕਿਉਂ ਆਉਂਦੇ ਨਾਈ ਨੀ? ਮੁਖ ਮੋੜ ਗਏ ਭੈਣਾਂ ਭਾਈ ਨੀ, ਮੁਖ ਮੋੜ ਗਏ ਭੈਣਾਂ ਨਾਲੋਂ ਭਾਈ।